ਮੈਨੂੰ ਯਾਦ ਆ ਰਹੀ ਹੈ ਇੱਕ ਬੀਤੀ ਗਾਥਾ। ਜ਼ਰੂਰ ਆਪਨੇ ਨਾਮ ਸੁਣਿਆ ਹੋਵੇਗਾ ਗਿਆਨੀ ਮਾਨ ਸਿੰਘ ਜੌਹਰ ਦਾ। ਗੁਰਦੁਆਰਾ ਸੀਸਗੰਜ ਸਾਹਿਬ ਕਥਾ ਕਰ ਰਹੇ ਸਨ, ਪੈਂਤੀ ਚਾਲੀ ਸਾਲ ਪੁਰਾਣੀ ਗੱਲ। ਮੈਂ ਆਸਨਸੋਲ ਤੋਂ ਆਇਆ ਅੰਮ੍ਰਿਤ ਵੇਲੇ, ਨਹਾ ਧੋ ਕੇ ਮੈਂ ਮੱਥਾ ਟੇਕਣ ਲਈ ਗਿਆ ਸੀਸਗੰਜ ਸਾਹਿਬ। ਦੂਜੇ ਦਿਨ ਤੋਂ ਦਾਸ ਨੇ ਹਾਜ਼ਰੀ ਭਰਨੀ ਸੀ। ਉਸ ਦਿਨ ਗਿਆਨੀ ਮਾਨ ਸਿੰਘ ਜੌਹਰ ਕਥਾ ਕਰ ਰਹੇ ਸਨ ਔਰ ਇਸ ਪੰਕਤੀ ਦਾ ਖੁਲਾਸਾ ਕਰ ਰਹੇ ਸਨ, ਏਕਾ ਮਾਈ ਜੁਗਤ ਮੇ ਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਅੱਜ ਤੋਂ ਚਾਲੀ ਪੈਂਤਾਲੀ ਸਾਲ ਪਹਿਲੇ ਬੜੇ ਨਾਮਵਰ ਵਿਚਾਰਕ ਸਨ ਗਿਆਨੀ ਰਣਜੀਤ ਸਿੰਘ ਪਾਰਸ, ਗਿਆਨੀ ਮਾਨ ਸਿੰਘ ਜੀ ਜੌਹਰ, ਪ੍ਰਿੰਸੀਪਲ ਗੰਗਾ ਸਿੰਘ ਜੀ, ਗਿਆਨੀ ਤੀਰਥ ਸਿੰਘ, ਇਤਿਹਾਸਕ ਬੇਦੀ ਬ੍ਰਿਜ ਬੱਲਭ ਸਿੰਘ। ਹੁਣ ਤੇ ਸਿਰਫ ਕੈਸਟਾਂ ਸੁਣ ਲੈਂਦੇ ਨੇ ਜਾਂ ਇੱਧਰ ਉੱਧਰ ਦਾ ਜੋ ਇਤਿਹਾਸ ਵੀ ਨਹੀਂ, ਮਿਤਿਹਾਸ ਵੀ ਨਹੀਂ, ਉਹ ਸਿਲਸਿਲਾ ਚੱਲਿਆ। ਜਦ ਸਰੋਤ ਨੀਵੀਂ ਹੋ ਜਾਏ, ਵਕਤਵ ਨੀਵਾਂ ਹੋ ਜਾਂਦਾ ਹੈ। ਦੇਖੋ, ਇੱਕ ਪੰਜ ਸਾਲ ਦੇ ਬੱਚੇ ਦੇ ਅੱਗੋਂ ਫਿਲਸਫਾ ਨਹੀਂ ਘੋਟਿਆ ਜਾ ਸਕਦਾ, ਤੇ ਜਿਹੜਾ ਬੱਚਾ ਤੁਤਲਾ ਕੇ ਬੋਲਦਾ ਪਿਆ, ਮਾਂ-ਬਾਪ ਵੀ ਉਹਦੇ ਨਾਲ ਤੁਤਲਾ ਕੇ ਬੋਲਦੇ ਨੇ, ਉਸੇ ਤਲ ਤੇ ਆਉਣਾ ਪੈਂਦਾ। ਜਦ ਸੁਣਨਾ ਸਰੋਤ ਬੜੀ ਨੀਵੀਂ ਹੋ ਜਾਏ, ਵਕਤਵ ਵੀ ਨੀਵਾਂ ਹੋ ਜਾਂਦਾ। ਰਾਗ ਨੂੰ ਸੁਣਨ ਵਾਸਤੇ ਬੜੀ ਉੱਚੀ ਮੱਤ ਚਾਹੀਦੀ ਸੀ, ਬੱਚੀ ਬੜੀ ਉੱਚੀ ਸੁਰਤ ਚਾਹੀਦੀ ਸੀ, ਬੜੀ ਗਹਿਰੀ ਧਿਆਨ ਸਾਧਨਾ ਚਾਹੀਦੀ ਸੀ, ਇਕਾਗਰਤਾ ਚਾਹੀਦੀ ਸੀ। ਸਰੋਤਿਆਂ 'ਚ ਰਹੀ ਨਹੀਂ ਤੋ ਰਾਗ ਤੇ ਖੋ ਗਏ, ਬਸ ਢੋਲਕ ਦੇ ਛੈਣੇ ਆ ਗਏ। ਖੜਕਾਈ ਜਾਓ ਛੈਣੇ, ਖੜਕਾਈ ਜਾਓ ਢੋਲਕ, ਇਹ ਰਾਗ ਕਿੱਥੇ ਜਾਣਗੇ? ਜਿਵੇਂ ਸੋਰਠ ਚੱਲੇਗਾ ਤੇ ਹਰ ਸ਼ਬਦ ਉੱਤੇ ਸਤਿਗੁਰ ਲਿਖਦੇ ਨੇ ਸੋਰਠ ਮੱਲਾ ਪੰਜਵਾਂ, ਸੋਰਠ ਮੱਲਾ ਪੰਜਵਾਂ, ਸੋਰਠ ਮੱਲਾ ਪੰਜਵਾਂ। ਜੇ ਗੁਰੂ ਅਰਜਨ ਦੇਵ ਜੀ ਨੂੰ ਕਹਿ ਦਈਏ ਇੱਕੋ ਦਫਾ ਲਿਖ ਦਿਓ ਸੋਰਠ ਮੱਲਾ ਪੰਜਵਾਂ, ਸਾਰੇ ਰਾਗ ਨਹੀਂ, ਸਾਰਿਆਂ ਤੇ ਲਿਖੇ ਜਾਂਦੇ ਨੇ। ਮਤਾਂ ਕਿਧਰੇ ਦੂਜੇ ਰਾਗ 'ਚ ਗਾਓ, ਸੋਰਠ 'ਚ ਗਾਓ, ਸੋਰਠ ਦੇ 'ਚ ਗਾਓ, ਫਿਰ ਸਾਫ਼ ਆ ਜਾਏਗਾ। ਗੌੜੀ ਮੱਲਾ ਪੰਜਵਾਂ, ਗੌੜੀ ਮੱਲਾ ਪੰਜਵਾਂ, ਗੌੜੀ ਮੱਲਾ ਪੰਜਵਾਂ, ਹਰ ਸ਼ਬਦ ਦੇ ਉੱਤੇ। ਮਤਾਂ ਕਿਤੇ ਦੂਜਾ ਰਾਗ ਕਿਸੇ ਹੋਰ ਰਾਗ ਦੇ ਚ ਗਾਓ, ਇਸੇ ਰਾਗ ਦੇ ਚ। ਕੌਣ ਗਾਉਂਦਾ ਹੈ? ਕੁਛ ਗਾਣ ਵਾਲਿਆਂ ਦਾ ਵੀ ਇਤਨਾ ਕਸੂਰ ਨਹੀਂ, ਕਸੂਰ ਤੇ ਹੈ ਪਰ ਇਤਨਾ ਨਹੀਂ। ਕਿਉਂ? ਸਰੋਤ ਬੜੀ ਨੀਵੀਂ ਹੋ ਗਈ, ਸੁਣਨਾ ਬੜਾ ਨੀਵਾਂ ਹੋ ਜਾਏ।
ਕੁਦਰਤੀ ਗੱਲ ਹੈ, ਵਕਤਵ ਨੀਵਾਂ ਹੋ ਜਾਂਦਾ ਹੈ। ਮੈਨੂੰ ਗੱਲ ਭੁੱਲਦੀ ਨਹੀਂ, ਨਿਊਯਾਰਕ ਇੱਕ ਸੱਜਣ ਮੈਨੂੰ ਕਹਿਣ ਲੱਗਾ, ਗਿਆਨੀ ਜੀ ਤੁਹਾਡੀਆਂ ਵਿਚਾਰਾਂ ਸੁਣਦਿਆਂ ਸੁਣਦਿਆਂ ਸਿਰ ਭਾਰਾ ਹੋ ਜਾਂਦਾ ਹੈ, ਕੋਈ ਠੱਠਾ ਮਸ਼ਕਰੀ ਸੁਣਾਇਆ ਕਰੋ, ਕੋਈ ਹਾਸ ਰਸ ਸੁਣਾਇਆ ਕਰੋ। ਮੈਂ ਕਿਹਾ ਤੁਸੀਂ ਸਤਸੰਗ ਦੇ ਚ ਆਏ ਹੋ ਕਿ ਥੀਏਟਰ ਦੇ ਚ ਆਏ ਹੋ? ਤੁਸੀਂ ਮੈਨੂੰ ਮਸਕਰਾ ਸਮਝਿਆ, ਜੋਕਰ ਸਮਝਿਆ? ਸਰੋਤ ਨੀਵੀਂ ਹੋ ਗਈ ਹੈ, ਸੁਣਨਾ ਨੀਵਾਂ ਹੋ ਜਾਏ, ਵਕਤਵ ਬੜਾ ਨੀਵਾਂ ਹੋ ਜਾਂਦਾ ਹੈ। ਗਿਆਨੀ ਮਾਨ ਸਿੰਘ ਜੀ ਜੌਹਰ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਇਹਦੀ ਪਹਿਲੇ ਸਨਾਤਨ ਮਤ ਦੇ ਮੁਤਾਬਕ ਵਿਆਖਿਆ ਸੁਣਾਈ, ਫਿਰ ਇਸਲਾਮ ਜੋ ਇਸ ਸੰਬੰਧ ਵਿੱਚ ਕਹਿੰਦਾ ਹੈ ਉਹਨੂੰ ਖੋਲ੍ਹਿਆ, ਤੇ ਫਿਰ ਗੁਰੂ ਆਸ਼ੇ ਅਨੁਸਾਰ ਜੋ ਗੁਰਮਤਿ ਦਾ ਆਸ਼ਾ ਉਹ ਵੇਖੇ, ਐਨਾ ਨਜ਼ਰ ਨਾ ਆਵੇ ਬਹੁਤਾ ਇਹ ਵਡਾਨ, ਗੁਰਮਤਿ ਆਸ਼ੇ ਨੂੰ ਖੋਲ੍ਹਿਆ। ਲੇਕਿਨ ਹਰ ਆਸ਼ੇ ਨੂੰ ਬਿਆਨ ਕਰਨ ਲੱਗਿਆਂ ਮੈਂ ਦੇਖਿਆ ਉਹ ਉਸੇ ਦਾ ਰੂਪ ਹੋ ਜਾਂਦੇ ਸਨ, ਉਹਨਾਂ ਦੇ ਕਹਿਣ ਦਾ ਆਪਣਾ ਢੰਗ ਸੀ। ਸਨਾਤਨ ਮਤ ਦੀ ਵਿਆਖਿਆ ਸੁਣਾਉਂਦੇ ਪਏ ਸਨ ਵੀ ਬ੍ਰਹਮੇ ਨੇ ਤੇ ਸੰਸਾਰ ਬਣਾ ਦਿੱਤਾ, ਹੁਣ ਉਹਦੇ ਨਾਲ ਤੇ ਕੋਈ ਮਤਲਬ ਹੈ ਨਹੀਂ, ਜਨਮ ਤੇ ਹੋ ਗਿਆ, ਗੱਲ ਖਤਮ। ਹੁਣ ਤੇ ਉਹਦੇ ਨਾਲ ਮਤਲਬ ਹੈ ਜਿਹਨੇ ਪਾਲਣਾ ਕਰਨੀ, ਹੁਣ ਤੇ ਉਹਦੇ ਨਾਲ ਮਤਲਬ ਜਿਹਨੇ ਖਤਮ ਕਰਨਾ। ਜਿਹਨੇ ਪਾਲਣਾ ਕਰਨੀ ਹੈ ਉਹਦੀ ਇਸ ਵਾਸਤੇ ਪੂਜਾ ਕਰਨੀ ਹੈ, ਪਾਲਣਾ ਕਰਦਾ ਰਹੇ, ਤੇ ਜਿਹਨੇ ਖਤਮ ਕਰਨਾ ਉਹਦੀ ਇਸ ਵਾਸਤੇ ਪੂਜਾ ਕਰਨੀ ਹੈ, ਤੂੰ ਸਾਡੇ ਤੇ ਹੱਥ ਨਾ ਚਲਾਈਂ, ਅੱਗੇ ਲੰਘ ਜਾਈਂ। ਕਹਿੰਦੇ ਨੇ ਵਿਸ਼ਨੂੰ ਸਾਰਿਆਂ ਦਾ ਜਦ ਰਿਜ਼ਕ ਬਣਾਉਣ ਲੱਗਾ, ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਤੇ ਮੈਂ ਫਿਰ ਅਰਜ਼ ਕਰਾਂ, ਉਹਨਾਂ ਦੇ ਵਕਤਵ ਦਾ ਢੰਗ ਸੀ, ਉਸੇ ਦਾ ਰੂਪ ਹੋ ਜਾਂਦੇ ਸਨ। ਕਹਿਣ ਲੱਗੇ ਮੈਂ ਉਸ ਲੰਬੀ ਲਾਈਨ ਦੇ ਵਿੱਚ ਮੈਂ ਵੀ ਖੜਾ ਸੀ। ਵਿਸ਼ਨੂੰ ਕਿਸੇ ਦੀ ਝੋਲੀ 'ਚ ਦੋ ਮੁੱਠੀਆਂ ਅੰਨ ਪਾ ਦਿੰਦਾ, ਕਿਸੇ ਦੀ ਝੋਲੀ 'ਚ ਚਾਰ ਮੁੱਠੀਆਂ, ਕਿਸੇ ਦੀ ਝੋਲੀ 'ਚ ਇੱਕ ਮੁੱਠੀ, ਕਿਸੇ ਦੀ ਝੋਲੀ ਵਿੱਚ ਅੱਧੀ ਮੁੱਠੀ, ਔਰ ਚਲਤਾ ਕਰੀ ਜਾਂਦਾ ਹੈ, ਚਲਤਾ ਕਰੀ ਜਾਂਦਾ। ਮਾਨ ਸਿੰਘ ਕਹਿੰਦੇ ਮੈਂ ਸੋਚਦਾ ਪਿਆ ਸੀ ਮੇਰੀ ਝੋਲੀ ਦੇ ਵਿੱਚ ਕਿਤਨੀਆਂ ਮੁੱਠੀਆਂ ਪਾਵੇਗਾ। ਆਖਿਰ ਚਲਦਿਆਂ ਚਲਦਿਆਂ ਮੇਰਾ ਵੀ ਨੰਬਰ ਆ ਗਿਆ, ਮੈਂ ਵੀ ਝੋਲੀ ਅੱਡ ਕੇ ਖੜਾ ਹੋ ਗਿਆ। ਤੇ ਵਿਸ਼ਨੂੰ ਨੇ ਦੋ ਮੁੱਠਾਂ ਅਨਾਜ ਦੀਆਂ ਭਰੀਆਂ ਤੇ ਇੰਜ ਪੁਆਂ ਮਾਰੀਆਂ, ਆਖਿਆ ਗਿਆਨੀ ਸਿੰਘ ਤੇਰੇ ਦਾਣੇ ਖਿਲੇਰ ਦਿੱਤੇ ਨੇ, ਹੁਣ ਲੱਭ ਲੈ, ਲੱਭ ਲੈ। ਮਾਨ ਸਿੰਘ ਕਹਿਣ ਲੱਗੇ ਜਦੋਂ ਦੇ ਉਸਨੇ ਦਾਣੇ ਖਿਲੇਰੇ ਨੇ ਲੱਭਦਾ ਪਿਆ, ਜਿਸ ਦਿਨ ਦਾਣੇ ਮੁੱਕ ਜਾਣਗੇ ਮਾਨ ਸਿੰਘ ਮੁੱਕ ਜਾਏਗਾ, ਮੁੱਕ ਜਾਏਗਾ।